ਐਸੇ ਗੁਰੂ ਨਾਨਕ ਸਾਹਿਬ ਨੇ ਨਾ ਜਦੋਂ ਸੁਲਤਾਨਪੁਰ ਮੋਦੀ ਦੀ ਸੇਵਾ ਸਾਂਭ ਲਈ ਨਾ, ਮੋਦੀ ਬਣ ਗਏ ਮੋਦੀ ਖਾਨੇ ਦੇ, ਜਿਹੜਾ ਮੋਦੀ ਖਾਨਾ ਚਲਾਉਂਦਾ ਹੈ। ਉੱਥੇ ਬੇਬੇ ਨਾਨਕੀ ਜੀ ਨੇ ਜਾਣਿਆ ਵੀ ਮੇਰਾ ਭਾਈ ਹੁਣ ਕਿਰਤ ਕਰਦਾ ਹੈ ਦੌਲਤ ਖਾਂ ਲੋਧੀ ਦੀ ਦੁਕਾਨ ਵਿੱਚ, ਇਹਦਾ ਹੁਣ ਵਿਆਹ ਕਰਨਾ ਚਾਹੀਦਾ ਹੈ। ਮਾਤਾ ਜੀ ਨੇ ਆਪਣੇ ਸਿਰ ਦੇ ਸਾਈਂ ਬਾਬਾ ਜੈ ਰਾਮ ਜੀ ਨੂੰ ਆਖਣਾ ਕੀਤਾ ਵੀ ਸਾਡਾ ਖਿਆਲ ਹੈ ਗੁਰੂ ਨਾਨਕ ਦੇਵ ਜੀ ਦਾ ਹੁਣ ਵਿਆਹ ਕਰ ਦਿੱਤਾ ਜਾਵੇ। ਬਾਬਾ ਜੈ ਰਾਮ ਜੀ ਨੇ ਫਿਰ ਜਿੱਥੇ ਜਿੱਥੇ ਸਾਂਝ ਸੀ ਨਾ, ਉੱਥੇ ਉੱਥੇ ਸੁਨੇਹੇ ਕੱਢਣੇ ਕੀਤੇ ਨੇ। ਪਿੰਡ ਪੱਖੋਕੇ ਰੰਧਾਵੇ ਨਾ ਭਾਈ ਜਿੱਤਾ ਰੰਧਾਵਾ ਜੀ ਰਹਿੰਦੇ ਸਨ। ਬਾਬਾ ਜੈ ਰਾਮ ਜੀ ਨੇ ਉਹਨਾਂ ਨਾਲ ਗੱਲ ਕੀਤੀ ਔਰ ਉਹਨਾਂ ਨੇ ਫਿਰ ਭਾਈ ਮੂਲ ਚੰਦ ਪਟਵਾਰੀ ਜੀ ਦੀ ਧੀ ਬੀਬੀ ਸੁਲੱਖਣੀ ਦੇ ਨਾਲ ਗੁਰੂ ਨਾਨਕ ਸਾਹਿਬ ਦਾ ਰਿਸ਼ਤਾ ਕਰਵਾ ਦਿੱਤਾ। ਇਹ ਭਾਈ ਮੂਲ ਚੰਦ ਜੀ ਜਿਹੜੇ ਨੇ, ਇਹ ਪਿੰਡ ਪੱਖੋਕੇ ਰੰਧਾਵੇ ਹੈ ਨਾ, ਉੱਥੇ ਪਟਵਾਰੀ ਦੀ ਜੌਬ ਕਰਦੇ ਸਨ ਤੇ ਰਹਿਣ ਵਾਲੇ ਬਟਾਲੇ ਦੇ ਸਨ। ਸਮਾਂ ਆਇਆ 1545 ਬਿਕਰਮੀ ਸੰਮਤ ਦਾ, ਕੋਈ 1487 ਈਸਵੀ। ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਰਾਤ ਤੁਰਨੀ ਹੈ, ਸੁਲਤਾਨਪੁਰ ਲੋਧੀ ਤੋਂ ਬਟਾਲੇ ਜਾਣੀ ਹੈ। ਨਵਾਬ ਦੌਲਤ ਖਾਂ ਲੋਧੀ, ਜਿਹੜਾ ਗੁਰੂ ਨਾਨਕ ਸਾਹਿਬ ਦੀਆਂ ਅਜ਼ਮਤਾਂ ਕੌਤਕਾਂ ਅੱਖਾਂ ਦੇ ਸਾਹਮਣੇ ਪ੍ਰਫੁੱਲਤ ਵੇਖ ਚੁੱਕਿਆ ਸੀ, ਉਹਨੇ ਬਾਬਾ ਜੈ ਰਾਮ ਜੀ ਨੂੰ ਬੇਨਤੀ ਕੀਤੀ, ਹਾਥੀ ਘੋੜੇ ਹਾਜ਼ਰ ਕੀਤੇ ਬਰਾਤ ਦੀ ਸੇਵਾ ਵਿੱਚ। ਉਧਰੋਂ ਗੁਰੂ ਨਾਨਕ ਸਾਹਿਬ ਦੇ ਪਰਮ ਸੇਵਕ ਰਾਏ ਭੋਏ ਦੀ ਤਲਵੰਡੀ ਦਾ ਰਾਜਾ ਰਾਏ ਬੁਲਾਰ, ਜਿਨ੍ਹਾਂ ਦੇ ਪਾਸ ਬਾਬਾ ਮਹਿਤਾ ਕਾਲੂ ਚੰਦ ਜੀ ਪਟਵਾਰੀ ਦੀ ਜੌਬ ਕਰਦੇ ਸਨ। ਔਰ ਅੱਜ ਕੱਲ੍ਹ ਦੇ ਪਟਵਾਰੀ ਵਾਂਗ ਨਾ ਸਮਝਿਓ, ਇੱਕ ਰਾਜੇ ਦੇ ਦਰ ਦੀ ਸਾਂਭ ਸੰਭਾਲ ਕਰਦੇ ਨੇ, ਪਟਵਾਰੀ ਹੁੰਦਿਆਂ ਦੀਵਾਨ ਵਰਗਾ, ਵਜ਼ੀਰ ਵਰਗਾ ਰੁਤਬਾ ਹੈ। ਉਹਨਾਂ ਵੀ ਬਾਬਾ ਮਹਿਤਾ ਕਾਲੂ ਜੀ ਨੂੰ ਆਖਿਆ ਵੀ ਤੁਸੀਂ ਹੁਣ ਸੁਲਤਾਨਪੁਰੋਂ ਬਰਾਤੇ ਚੜ੍ਹਨਾ ਹੈ ਬਟਾਲੇ ਵੱਲ ਨੂੰ, ਜੋ ਲੋੜੀਂਦਾ ਹੈ ਉਹ ਤੁਸੀਂ ਇੱਥੋਂ ਲੈ ਜਾਓ ਤੇ ਕੁਝ ਮੇਰੀਆਂ ਇੱਛਾਵਾਂ ਨੇ, ਮੈਂ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਕੁਝ ਭੇਟ ਕਰਨਾ ਚਾਹੁੰਦਾ ਹਾਂ, ਉਹ ਵੀ ਮੇਰੇ ਪਾਸੋਂ ਲੈ ਕੇ ਜਾਓ। ਇੱਦਾਂ ਘੋੜਿਆਂ ਹਾਥੀਆਂ ਦੇ ਸਹਿਤ ਦਮਾਮੇ ਵੱਜਦੇ ਨੇ। ਤਿੰਨਾਂ ਲੋਕਾਂ ਦੇ ਖਸਮ ਗੁਰੂ ਨਾਨਕ ਸਾਹਿਬ ਦੀ ਬਰਾਤ ਸੁਲਤਾਨਪੁਰ ਲੋਧੀ ਤੋਂ ਬਟਾਲੇ ਪਿੰਡ ਵੱਲ ਜਾਂਦੀ ਹੈ। ਜਿਹੜਾ ਬਟਾਲਾ ਸ਼ਹਿਰ ਹੈ ਨਾ, ਇਹ ਰਾਜਾ ਰਾਵਦੇਓ ਭੱਟੀ ਨੇ ਨੀਂਹ ਰੱਖ ਕੇ ਜ਼ਿਆਦਾ ਪ੍ਰਫੁੱਲਤ ਕੀਤਾ ਸੀ। ਬਰਾਤ ਜਦੋਂ ਪਹੁੰਚੀ ਹੈ ਬਟਾਲੇ, ਤੇ ਜਿਵੇਂ ਆਮ ਆਪਾਂ ਵੇਖਿਆ ਹੈ ਜਿਹੜੇ ਰਾਜੇ ਸ਼ਹਿਰ ਵਸਾਉਂਦੇ ਸਨ, ਉਹ ਨਗਰ ਦੇ ਘੇਰੇ ਘੇਰੇ ਕੰਧਾਂ ਕੱਢ ਦਿੰਦੇ ਸਨ ਵੀ ਉਹ ਦੁਸ਼ਮਣਾਂ ਤੋਂ ਸੇਫ ਰਵੇ ਸ਼ਹਿਰ। ਇੱਦਾਂ ਦੀ ਹੀ ਇੱਕ ਕੰਧ ਦੇ ਪਾਸ ਗੁਰੂ ਨਾਨਕ ਸਾਹਿਬ ਪਾਤਸ਼ਾਹ ਬਰਾਤ ਦੇ ਸਮੇਤ ਤੁਕੇ ਨੇ। ਗੁਰ ਇਤਿਹਾਸ ਦੇ ਵਿੱਚ ਜ਼ਿਕਰ ਹੈ ਵੀ ਮਾਤਾ ਸੁਲੱਖਣੀ ਜੀ ਦੀਆਂ ਸਹੇਲੀਆਂ ਨੇ ਨਾ ਬਰਾਤੀਆਂ ਨਾਲ ਮਖੌਲ ਕਰਨ ਲਈ ਉਹ ਜਿਹੜੀ ਕੰਧ ਸੀ ਨਾ, ਇਕੱਠੇ ਹੋ ਕੇ ਉਹਨੂੰ ਹੁਲਾਰਾ ਮਾਰਿਆ ਵੀ ਬਰਾਤੀ ਭੈਭੀਤ ਹੋ ਜਾਣ। ਤੇ ਕਿਸੇ ਦਾਨੀ ਪ੍ਰਦਾਨੀ ਮਾਈ ਨੇ ਆਖਿਆ ਬਰਾਤੀਆਂ ਨੂੰ, ਪਰਾਂ ਹੋ ਜਾਓ, ਕਿਤੇ ਕੰਧ ਨਾ ਡਿੱਗ ਪਏ ਤੁਹਾਡੇ ਤੇ। ਤੇ ਗੁਰੂ ਨਾਨਕ ਸਾਹਿਬ ਦੇ ਗਲੂਏ ਚੋਂ ਸਹਿ ਸੁਭਾਈ ਬੋਲ ਨਿਕਲੇ ਸਨ, ਇਹ ਕੰਧ ਕਿੱਥੇ ਡਿੱਗਣ ਵਾਲੀ ਹੈ, ਸਦੀਆਂ ਤੱਕ ਰਹੇਗੀ। ਇਹਨੂੰ ਗੁਰੂ ਗ੍ਰੰਥ ਸਾਹਿਬ ਕੀ ਆਂਹਦੇ ਨੇ? ਗੁਰ ਕਾ ਸ਼ਬਦ ਨਾ ਮੇਟੈ ਕੋਏ। My Guru's word is infallible. ਗੁਰੂ ਦਾ ਬਚਨ ਪੱਥਰ ਤੇ ਲਕੀਰ ਹੈ, ਮਿਟਾਇਆ ਨਹੀਂ ਜਾ ਸਕਦਾ। ਅੱਜ ਵੀ ਉਹ ਕੰਧ ਪ੍ਰਫੁੱਲਤ ਹੈ ਔਰ ਉੱਥੇ ਗੁਰਦੁਆਰਾ ਕੰਧ ਸਾਹਿਬ ਬਣਿਆ ਹੋਇਆ ਹੈ। ਸੰਗਤਾਂ ਬਟਾਲੇ ਦਰਸ਼ਨ ਕਰਨ ਜਾਂਦੀਆਂ ਨੇ। ਚਲੋ, ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਬਟਾਲੇ ਸ਼ਹਿਰ ਫਿਰ ਭਾਈ ਮੂਲ ਚੰਦ ਜੀ ਪਟਵਾਰੀ ਦੇ ਗ੍ਰਹਿ ਵਿਖੇ ਵਿਆਹ ਕਾਰਜਾਂ ਦੇ ਲਈ ਪਹੁੰਚਦੇ ਨੇ। ਤੋ ਜੋ ਸਮੇਂ ਦੀ ਰੀਤੀ ਸੀ, ਪੰਡਤ ਆ ਗਿਆ ਲਾਵਾਂ ਪੜ੍ਹਨ ਦੇ ਲਈ। ਉਥੇ ਅਗਨ ਪ੍ਰਫੁੱਲਤ ਕੀਤੀ ਗਈ ਤੇ ਗੁਰੂ ਨਾਨਕ ਸਾਹਿਬ ਨੂੰ ਜਿਵੇਂ ਸਨਾਤਨ ਵਿੱਚ ਲਾਵਾਂ ਹੁੰਦੀਆਂ ਆਖਿਆ ਗਿਆ ਵੀ ਲਾਵਾਂ ਲਓ। ਕੁਝ ਇਤਿਹਾਸਕ ਗ੍ਰੰਥਾਂ ਦੇ ਵਿੱਚ ਇਹ ਜ਼ਿਕਰ ਮਿਲ ਜਾਂਦਾ ਹੈ ਵੀ ਗੁਰੂ ਨਾਨਕ ਸਾਹਿਬ ਨੇ ਮਨਾ ਕਰ ਦਿੱਤਾ ਹੈ। ਕਹਿੰਦੇ ਪੰਡਤ ਜੀ, ਮੈਂ ਅੱਗ ਦੇ ਦੁਆਲੇ ਲਾਵਾਂ ਤਾਂ ਲਵਾਂ ਜੇ ਮੈਂ ਅਗਨ ਦੇਵ ਨੂੰ ਆਪਣਾ ਇਸ਼ਟ ਮੰਨਦਾ ਹੋਵਾਂ। ਮੈਂ ਵੇਦਾਂ ਦੇ ਮੰਤਰਾਂ ਸਹਿਤ ਲਾਵਾਂ ਤਾਂ ਲਵਾਂ, ਫੇਰੇ ਤਾਂ ਲਵਾਂ ਜੇ ਮੈਂ ਵੇਦਾਂ ਨੂੰ ਆਪਣੇ ਧਾਰਮਿਕ ਗ੍ਰੰਥ ਮੰਨਦਾ ਹੋਵਾਂ। ਪੰਡਤ ਜੀ, ਤੁਹਾਡੀ ਮਰਿਆਦਾ ਸਹਿਤ ਫੇਰੇ ਤਾਂ ਲਵਾਂ ਜੇ ਮੈਂ ਤੁਹਾਨੂੰ ਆਪਣਾ ਇਸ਼ਟ ਮੰਨਦਾ ਹੋਵਾਂ। ਮੈਂ ਤੇ ਮੰਨਦਾ ਨਹੀਂ, ਸਤਿਕਾਰ ਮੈਂ ਸਭ ਦਾ ਕਰਦਾ। ਉਹ ਸਾਰੇ ਹੈਰਾਨ ਰਹਿ ਗਏ। ਪੁਰੋਹਿਤ ਆਖਣ ਲੱਗਾ, ਮਹਾਰਾਜ ਫਿਰ ਕਿਹੜੀ ਰੀਤੀ ਨਾਲ ਫੇਰੇ ਲੈਣੇ ਨੇ?
ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਚੌਂਕੀ ਮੰਗਵਾਓ, ਕਾਗਜ਼ ਮੰਗਵਾਓ, ਦਵਾਤ ਕਲਮ ਤੇ ਰੁਮਾਲ ਮੰਗਵਾਓ। ਉਸੇ ਤਰ੍ਹਾਂ ਹੀ ਕੀਤਾ ਗਿਆ। ਗੁਰੂ ਨਾਨਕ ਦੇਵ ਜੀ ਨੇ ਨਾ ਕਲਮ ਲੈ ਕੇ ਸ਼ਾਹੀ ਦਾ ਸਪਰਸ਼ ਦੇ ਕੇ ਤੇ ਕਾਗਜ਼ ਉੱਤੇ ਕੁਝ ਲਿਖਿਆ, ਲਿਖ ਕੇ ਚੌਂਕੀ ਦੇ ਉੱਤੇ ਰੁਮਾਲ ਵਿਛਾ ਕੇ ਉਹ ਕਾਗਜ਼ ਰੱਖ ਦਿੱਤਾ ਤੇ ਕਹਿੰਦੇ ਮੈਂ ਇਹਦੇ ਦੁਆਲੇ ਫੇਰੇ ਲੈਣੇ ਨੇ। ਉਹ ਸਾਰਿਆਂ ਦੀਆਂ ਅੱਖਾਂ ਟੱਡੀਆਂ ਨੇ। ਪੁਰੋਹਿਤ ਕਹਿੰਦਾ, ਪੰਡਤ ਕਹਿੰਦਾ, ਮਹਾਰਾਜ ਇਹ ਕਿਹੜਾ ਮੰਤਰ ਲਿਖਤਾ ਜੇ ਕਾਗਜ਼ ਤੇ, ਜਿਹਦੇ ਘੇਰੇ ਘੇਰੇ ਤੁਸੀਂ ਆਂਦੇ ਹੋ ਫੇਰੇ ਲੈਣੇ ਨੇ। ਉੱਥੇ ਫਿਰ ਗੁਰੂ ਨਾਨਕ ਸਾਹਿਬ ਕਹਿੰਦੇ ਮੇਰਾ ਇਸ਼ਟ ਹੈ ਅਕਾਲ ਪੁਰਖ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਜਿਹਦਾ ਸ਼ਬਦ ਦੁਨੀਆ ਤੇ ਪ੍ਰਫੁੱਲਤ ਹੈ। ਅਕਾਲ ਪੁਰਖ ਦੀ ਬਾਣੀ ਦੁਨੀਆ ਤੇ ਪ੍ਰਫੁੱਲਤ ਹੈ, ਉਹ ਅਕਾਲ ਪੁਰਖ ਉਹ ਸ਼ਬਦ ਮੇਰਾ ਗੁਰੂ ਹੈ। ਤੇ ਮੈਨੂੰ ਉਸ ਅਕਾਲ ਪੁਰਖ ਨੇ ਨਾ ਮਹਾਮੰਤਰ ਬਖਸ਼ਿਆ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਥੋਂ ਤੱਕ ਮਹਾਮੰਤਰ ਹੈ। ਮਹਾਰਾਜਾਂ ਦੇ ਮੈਂ ਤੇ ਇਹਦੇ ਦੁਆਲੇ ਫੇਰੇ ਲੈਣੇ ਨੇ। ਤੋ ਇਸ ਪ੍ਰਕਾਰ ਦੇ ਨਾਲ ਮਾਤਾ ਸੁਲੱਖਣੀ ਜੀ ਨੂੰ ਲੈ ਕੇ ਮਹਾਮੰਤਰ ਦੇ ਇਰਦ ਗਿਰਦ ਫੇਰੇ ਲਏ ਨੇ ਔਰ ਇਹ ਗਲੂਏ ਚੋਂ ਬੋਲ ਪ੍ਰਫੁੱਲਤ ਹੁੰਦੇ ਨੇ, ਗੁਰੂ ਦਵਾਰੈ ਹਮਰਾ ਵਿਆਜੇ ਹੋਆ, ਜਾ ਸਹੁ ਮਿਲਿਆ ਤਾਂ ਜਾਣਿਆ। ਆਪਣੇ ਨਿਰਗੁਣ ਅਕਾਲ ਪੁਰਖ ਦੀ ਬਾਣੀ ਦੇ ਦੁਆਲੇ, ਤੇ ਬਾਣੀ ਅਕਾਲ ਦਾ ਹੀ ਸਰੂਪ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਆਨੰਦ ਕਾਰਜ ਹੋਇਆ ਔਰ ਇਦਾਂ ਜਗਤ ਮਾਤਾ ਦਾ ਰੁਤਬਾ ਮਾਤਾ ਸੁਲੱਖਣੀ ਜੀ ਨੂੰ ਹਾਸਲ ਹੋਇਆ। ਹੁਣ ਵੀ ਜਦੋਂ ਆਪਾਂ ਬਟਾਲੇ ਸ਼ਹਿਰ ਜਾਂਦੇ ਆ ਨਾ, ਤੇ ਗੁਰੂ ਨਾਨਕ ਸਾਹਿਬ ਦਾ ਜਿਹੜਾ ਵਿਆਹ ਪੁਰਬ ਹੈ 24 ਜੇਠ 1545 ਬਿਕਰਮੀ ਸੰਮਤ ਨੂੰ ਜੋ ਹੋਇਆ ਸੀ, ਉਹ ਮਨਾਇਆ ਜਾਂਦਾ ਹੈ। ਔਰ ਜਦੋਂ ਬਟਾਲੇ ਸ਼ਹਿਰ ਦੀਆਂ ਰੌਣਕਾਂ ਵੇਖਦੇ ਆ ਨਾ, ਜਿਵੇਂ ਬਰਾਤ ਆਉਣ ਤੇ ਪਿੰਡ ਵਾਲਿਆਂ ਨੇ ਗੁਰੂ ਨਾਨਕ ਸਾਹਿਬ ਦਾ ਬਰਾਤੀਆਂ ਸਮੇਤ ਸਵਾਗਤ ਕੀਤਾ ਸੀ, ਅੱਜ ਸੰਗਤਾਂ ਚੌਂਕੀਆਂ ਲੈ ਕੇ ਜਦੋਂ ਬਟਾਲੇ ਆਉਂਦੀਆਂ ਨੇ, ਰਸਤੇ ਦੇ ਵਿੱਚ ਸੈਂਕੜੇ ਨਗਰ ਲੰਗਰ ਲਾਉਂਦੇ ਨੇ, ਸੇਵਾਵਾਂ ਕਰਦੇ ਨੇ।